ਤਾਂ ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਅੱਜ ਆਪਾਂ ਆਏ ਹਾਂ ਜੱਸੋ ਮਾਜਰੇ ਜੀਰੀ ਵੱਢਣ। ਆ ਟਰਾਲੀ 'ਚ ਆਪਾਂ ਡੀਏਪੀ ਲੈ ਕੇ ਆਏ ਸੀਗੇ। ਉਹ ਟਰਾਲੀ 'ਚ ਵੀ ਆ, ਉਹ ਮੈਸੀ ਵਾਲੀ 'ਚ। ਔਰ ਇੱਕ ਔਰ ਇਹ ਕੁੱਤੀ ਸੂਈ ਦੀ, ਉਹਦਾ ਕਤੂਰਾ ਇੱਕ ਆ ਹੈ ਸ਼ਿਵ ਜੀ। ਚੱਕੀ, ਉਹ ਕਿੱਡਾ ਹੋ ਗਿਆ ਉਹ ਕਤੂਰਾ। ਚੱਕੀ ਸ਼ਿਵ ਜੀ।
ਮੈਂ ਲੈ ਕੇ ਆਣਾ ਅੱਜ।
ਚੱਕੀ ਸ਼ਿਵ ਜੀ।
ਨਾ ਓਏ, ਮੈਂ ਨਹੀਂ ਚੱਕਣਾ।
ਉਹ ਚੱਕ ਲਾ ਯਾਰ।
ਮੈਂ ਕਿਉਂ ਨਹੀਂ ਚੱਕਣਾ? ਚੱਕ ਲਾ।
ਚੱਕੀ, ਚੱਕੀ।
ਨਾ, ਨਾ, ਮੈਂ ਨਹੀਂ।
ਦੇਖੋ ਜੀ, ਔਰ ਇਹ ਕੁੱਤੀ ਸੂਈ ਦੀ ਆ ਕਤੂਰਾ।
ਪਾ ਲਾਂਗੇ, ਦੁੱਧ ਪਿਲਾਵਾਂਗੇ।
ਇਹ ਦੇਖਦੇ ਨੂੰ ਵੀ ਰੱਖਦੇ ਆ ਮੋਟਰ ਤੇ ਆਪਣੀ ਤੇ।
ਮੋਟਰ ਤੇ ਰੱਖਾਂਗੇ ਉਰੇ।
ਮੋਟਰ ਤੇ ਫਿਰ।
ਫੜ ਲੈਂਦਾ ਰਾਤ ਜੇ ਹੁੰਦਾ, ਆਉਂਦਾ ਉਹ ਸਾਲਾ।
ਪਹੁੰਚ ਗਏ ਆਪਾਂ ਇੱਥੇ। ਆ ਲਓ ਜੀ, ਲੱਗੇ ਆਪਾਂ ਵੱਢਣ, ਆਪਣੀ ਆ ਗਈ ਮਸ਼ੀਨ। ਉਹ ਹਾਲੈਂਡ ਵਾਲੀ ਟਰਾਲੀ ਖੜੀ ਆ। ਇਹ ਊਸ਼ਾ ਆਪਣੀ ਉਹਨਾਂ ਨੇ ਲੈ ਕੇ ਆਣੀ ਆ ਹਰਿਆਣੇ ਤੋਂ ਬੀਜ ਵਾਲਿਆਂ ਨੇ। ਇਹ ਸਾਫ਼ ਕਰ ਰਹੇ ਨੇ ਸਾਰੀ ਆਪਦੀ। ਹਾਂ। ਇਹ ਵਿੱਚੋਂ ਮਸ਼ੀਨ ਦੇ ਜਿਹੜੇ ਪਹਿਲਾਂ ਵਾਲੇ ਦਾਣੇ ਨੇ, ਇਹ ਸਾਰੇ ਸਾਫ਼ ਕਰਾ ਕੇ ਲੈ ਕੇ ਜਾਣਗੇ ਇਹ। ਕੋਈ ਟਰਾਲੀ ਚ ਆ ਗਈ ਚੂਹੀ, ਇਹ ਪਤਾ ਨਹੀਂ ਦਰਖਤ ਤੋਂ ਗਿਰ ਗਈ, ਇਹ ਤਾਂ ਹੁਣ ਬਾਹਰ ਨਿਕਲਿਆ ਨਹੀਂ ਜਾਂਦਾ। ਆ ਦੇਖੋ, ਉਹ ਬੈਠੀ ਆ, ਕਰੋ ਚੈੱਕ। ਇਹ ਅੱਜ ਉਹਨੇ ਸਾਰੀ ਵੱਢ ਦੇਣੀ ਆਪਾਂ। ਇਹਨੇ ਟਰੱਕ ਖੜਨੇ ਆ ਉਹ ਸੈਲਰ ਲਵੇ। ਦੇਖੋ, ਇਹ ਸਾਫ਼ ਕਰ ਰਹੇ ਨੇ ਮਸ਼ੀਨ ਇਹ ਸਾਰੀ। ਤਾਂ ਦੇਖਦੇ ਆਪਾਂ ਲਵੇ ਜਾ ਕੇ। ਵੀਰੇ ਸਲਫ ਹੀ ਚੱਲੀ ਆਪਾਂ। ਚੱਲ ਚਲਾ।
ਬੈਠਾ ਚੰਗਾ ਨਹੀਂ ਲੱਗਦਾ ਮੇਰੇ ਲਈ।
ਉਹ ਚਲਾ। ਹਾਂ, ਉਹ ਚਲਾ ਲਾ, ਉਹ ਚਲਾ ਲਾ ਮਹਾਂ। ਲਓ ਜੀ, ਆਪਾਂ ਚੱਲੇ। ਉਹ ਪਹਿਲਾਂ ਇਹਨੂੰ ਆਲੇ ਦੁਆਲੇ ਵਢਾ ਕੇ ਪਾਉਣਾ ਇਹ ਚ। ਆਲੇ ਦੁਆਲੇ ਵਢਾ ਕੇ ਥੋੜਾ ਜਿਹਾ ਦਾਣਾ ਸਾਫ਼ ਹੋ ਜਾਊਗਾ, ਫਿਰ ਉਹ ਟਰੱਕਾਂ 'ਚ ਪਾਉਣਾ। ਨਹੀਂ ਆ ਫਿਰ ਟਰਾਲੀ
ਆ ਗਈ। ਕੱਲੀ ਕੱਲੀ ਹੈ ਚਾਚੇ, ਕੱਲੀ ਕੱਲੀ ਖਾ ਗਈ ਕੁਣਬੇ ਨੂੰ ਹੈ। यार, ये जीरी तो ले भी लेंगे।
ये जीरी कटेगी कोई, ये भी कटेगी।
ਇਹ ਤਾਂ ਉਹ ਕੋਠੀ ਵਾਲਿਆਂ ਦੀ ਆ।
हाँ, वही तो, काली पड़ी है तो।
ਲੈਣੀ ਹੈ?
ਨਾ ਲਾ ਦਿਓ ਕਿਤੇ ਟਰੱਕ ਜਾ ਕੇ।
ਲੈ ਕੇ ਜਾਣੀ?
ये कौन ले लेगा? ये तो हमारे बीज में चलती नहीं।
बिछी पड़ी चाचे।
बिछी बुछी वाला तो चल जाए, देख लेंगे हम, पर काली नहीं होनी चाहिए।
काली थोड़ी नहीं है।
ਕਾਲੀ ਨਹੀਂ ਹੈ, ਇਹ ਤਾਂ ਉਹੀ ਬਸ ਲੱਗਦਾ ਬਿਛੀ।
झाड़ कम आ गया चाचे।
चल, जितनी भी है भर लेंगे।
ਬਿਛੀ ਕਰਕੇ ਆ।
13, 14, 15 टन जितनी भी होगी।
ਦੇਖੀ ਜਾਊਗੀ।
ले जाएंगे।
ਆਹ ਨਹੀਂ ਵਿਕਦੀ।
कौन सी?
ਆ ਜਿਹੜੀ ਕਾਲੀ ਹੈ।
अरे बिकनी कोई बेचनी थोड़ी ना है, बीज बनेगा इनका।
ਅੱਛਾ, ਬੀਜ ਬਣੇਗਾ।
ਤੁਹਾਡੇ ਤੋਂ ਲੈਣਗੇ 100 ਰੁਪਏ।
100 ਰੁਪਏ ਦੇਣਗੇ, ਫੇਰ ਦੇਣਗੇ 150 ਰੁਪਏ।
ਹਾਂ, ਇਹਨੂੰ ਸਮਝਾ ਨਿੱਕੇ ਵੀਰ ਨੂੰ।
ਇਹ ਬਸ ਇਹਨਾਂ ਨੇ ਉੱਥੇ ਇਹਦੇ ਉੱਪਰ ਪਹਿਲਾਂ ਰੰਗ ਜਿਹਾ ਮਾਰ ਦੇਣਾ, ਫਿਰ ਥੈਲੀਆਂ 'ਚ ਪਾ ਦੇਣਾ।
ਸਫਾਈ ਸਫੂਈ ਜੀ ਕਰ ਦੇਣੀ।
ਨਹੀਂ, ਨਹੀਂ, ਰੰਗ ਰੁੰਗ ਨਹੀਂ ਮਾਰਦੇ, ਕੁਝ ਨਹੀਂ ਮਾਰਦੇ।
ਹੁਣ ਨਹੀਂ ਮਾਰਦੇ ਰੰਗ।
ਨਾ, ਪਹਿਲਾਂ ਜਾਏ ਸੀ ਇੱਕ ਉੱਥੇ ਦੇ ਕੇ ਆਏ ਤੇ ਪਿਛਲੀ ਵਾਰ ਟਰਾਲੀ, ਉਹਨਾਂ ਦੇ ਰੰਗ ਮਾਰ ਰਹੇ ਤੇ ਉਹ।
ਨਹੀਂ, ਨਹੀਂ, ਉਹ ਰੰਗ ਨਹੀਂ ਹੁੰਦਾ।
ਉਹ ਮਤਲਬ ਚਮਕ ਜਿਹੀ ਆ ਜਾਂਦੀ ਇਹਦੇ ਉੱਪਰ।
ਨਹੀਂ, ਨਹੀਂ ਵੀਰੇ, ਉਹ ਦਵਾਈ ਹੁੰਦੀ ਹੈ।
ਦਵਾਈ ਹੋਗਾ।
ਅੱਛਾ ਵੀ।
ਉਹ ਖਰਾਬ ਨਾ ਹੋਵਾ।
ਉਹਦੇ ਕਰਕੇ ਹੁੰਦੀ ਆ।
ਰੰਗ ਰੁੰਗ ਕੋਈ ਨਹੀਂ ਮਾਰਦਾ।
पहले इसे ड्राई करे जाओगे, सुखाया जाएगा, ताकि इसमें मॉइस्चर ना रहो।
ਠੀਕ ਆ।
इसको सुखा के बढ़िया तरह दवाई लगाई जाएगी।
दवाई लगेगी ताकि वो खराब ना होगा।
ਠੀਕ ਹੈ।
लगा के फिर इसको रख देंगे।
ਠੀਕ ਹੈ, ਠੀਕ ਹੈ।
दोबारा ਝੋਨੇ ਦਾ ਟਾਈਮ ਆਊਗਾ, ਫਿਰ ਤੁਹਾਨੂੰ ਦਿਆ ਜਾਏਗਾ।
ਸਾਡੀ ਉਹ ਸਾਨੂੰ ਦੇ ਦੋਗੇ। ਠੀਕ ਹੈ, ਠੀਕ।
चल बेटा, ਗੱਡੀ के पास चल।
ਗੱਡੀ तो दूर दूर ਚੱਲਦੀ ਦਿਖ ਰਹੀ तो ਗੱਡੀ
ਨਾ, ਗੱਡੀ ਦੇ ਇੱਥੋਂ ਨੇੜੇ ਹੋ ਜਾਣੀ ਆ, ਵੱਟੋ ਵੱਟ ਸਿੱਧਾ ਹੋ ਜਾਓ। ਆ ਦੇਖੋ, ਇੱਥੋਂ ਆ ਦਰਖਤ ਦੇ ਵਿੱਚ ਦੀ, ਹੁਣ ਤਾਂ ਖੇਤ ਖਾਲੀ ਨੇ ਸਾਰੇ।
वहीं ਤੇ ਨੂੰ ਹੀ ਲਿਆ ਵਿੱਚੋਂ ਵਿੱਚ, ਟ੍ਰੇਲਰ ਕੇ ਪਿਛਲੇ ਕੰਨੀ ਤੇ। ਖਾਲੀ ਤਾਂ ਆਈ ਗੱਡੀ।
ਤਾਂ ਭਰੇ ਵੀ ਹੋ, ਕੀ ਗੱਲ ਹੈਗੀ? ਜਦੋਂ ਆਉਣੀ ਹੈ।
ਇਹ ਸਵੇਰ ਦੇ 4 ਵਜੇ ਉਰੇ ਕਿੰਨੇ ਵਜੇ ਪਹੁੰਚੇ ਤੁਸੀਂ? 10 ਵਜੇ?
5 ਵਜੇ ਸੀ, 8, 8:30, 9 ਵਜੇ।
ਮੈਂ ਪਹੁੰਚ ਰਿਹਾ इनसे पहले तो।
ਤੁਸੀਂ ਤਿੰਨੇ
ਲਾ ਗੱਡੀ ਪਹਿਲੇ ਤੋਂ ਲਾ ਕੇ।
ਮੈਂ ਸਭ ਤੋਂ
ਇਹ ਤੁਸੀਂ ਤਿੰਨੇ ਇਕੱਠੇ ਆਏ ਹੋ? ਅੱਛਾ, ਕਿੰਨੇ ਵਜੇ ਪਹੁੰਚੇ? 9:30 ਪਹੁੰਚ ਗਏ ਉਰੇ ਬਸ। ਫੁੱਲ।
सरदार जी, मैं रात का उरा हूँ।
ਰਾਤ ਕਾ ਉਰਾ।
ਕੌਣ?
ਮੈਂ।
ਕਿੱਥੇ ਦੇ ਉਰੇ?
ਸਰਹਿੰਦ ਸੀ, ਮੈਂ ਰਾਤ ਦਾ ਉੱਥੇ ਸੁੱਤਾ ਪਿਆ ਸੀ।
ਅੱਛਾ, ਇਹ ਦੋਨੋਂ ਸਵੇਰੇ ਆਏ ਨੇ?
ਇਹ ਸਵੇਰੇ ਚੱਲੇ ਉੱਥੋਂ, ਮੈਂ ਇੱਥੇ ਹੀ ਸੀ।
ਠੀਕ ਹੈ, ਠੀਕ ਹੈ।
ਚੰਡੀਗੜ੍ਹ ਗਿਆ ਹੋਇਆ ਸੀ।
ਅੱਛਾ।
ਚੰਡੀਗੜ੍ਹ ਗੱਡੀ ਖਾਲੀ ਕਰਕੇ
ਲਿਆਓ ਗਾਡੀ, ਲਿਆਓ ਗਾਡੀ।
ਫਿਰ ਇੱਥੇ ਆਇਆ।
ਠੀਕ ਆ। ਆ ਭਰ ਗਿਆ ਜੀ ਟੈਂਕ, ਇਹ ਲੱਗੇ ਨੇ ਪਾਉਣ ਟਰੱਕ 'ਚ। ਇਹ ਗੱਡੀ ਇਹਨਾਂ ਨੇ ਥੱਲੇ ਲਾ ਲਈ ਦੀ ਆ ਉਹਦਾ। ਆ ਲਓ ਜੀ, ਦੇਖੋ। ਇਹ ਪਿੱਛੇ ਇਹਨਾਂ ਨੇ ਕੋਈ ਲਾਏ ਨਹੀਂ, ਪਤਾ ਨਹੀਂ ਕੀ ਲਾਉਣਗੇ, ਦੇਖੋ। ਜਾਂ ਮੂਹਰੇ ਮੂਹਰੇ ਭਰਨਗੇ। ਦੋ ਗੱਡੀਆਂ ਉਹ ਆ ਰਹੀਆਂ ਨੇ।
ਭਰਤੀਆਂ ਜੀ ਅੱਜ ਰੱਖ ਕੇ।
ਪਿੱਛੇ ਦੇ ਕੀ ਲਾਉਂਗੇ ਜੀ? ਅੱਛਾ, ਪਿੱਛੇ ਉਰੇ ਪੱਲੀ ਲਾ ਦੋਗੇ ਜੀ। ਠੀਕ ਹੈ ਜੀ। ਤਾਂ ਆ ਗਈਆਂ ਦੋਏ ਗੱਡੀਆਂ ਜੀ ਇੱਧਰ, ਇਹ ਵੀ ਉਤਾਰ ਰਹੇ ਨੇ ਥੱਲੇ। ਫਰਕ ਥੋੜਾ ਹੀ ਰਹਿ ਗਿਆ।
ਚੱਲ ਚੱਲ।
ਇਹ 'ਚ ਕਿੰਨਾ ਪੈ ਜਾਂਦਾ ਜੀ? ਬੜੀ ਬੜੀ ਲੱਗਦੀ।
ਇਹ ਵੱਡੀ ਆ।
ਠੀਕ ਹੈ ਜੀ। ਆ ਦੇਖੋ ਜੀ, ਲਿਆਂਦੇ ਵੀ ਦੋਏ। ਲਓ ਜੀ, ਆਪਾਂ ਬੈਠੇ ਟਰੱਕ 'ਚ।
ਆਪ ਹੀ ਚੱਲਦਾ।
ਆ ਹੈਂਡ ਬ੍ਰੇਕ ਨੇ ਵੀਰੇ?
ਹਾਂ, ਹੈਂਡ ਬ੍ਰੇਕ।
ਆ ਦੇਖੋ ਅੰਦਰੋਂ ਕਿੰਨਾ ਖੁੱਲ੍ਹਾ ਹੈ ਨਾ।
ਕੋਈ ਨਹੀਂ।
ਲੇਨ ਚ ਹੋ ਗਈ।
ਚੱਲ ਫਿਰ ਗੇੜਾ ਕੱਢ ਕੇ ਸੜਕ ਤੇ। ਮੂਹਰੇ ਤਾਂ ਜਮੀ
ਆ ਵੱਜਦਾ।
ਦੇਖ, ਇੱਥੋਂ ਰੇਸ ਸੈੱਟ ਹੁੰਦੀ ਹੈ ਇਹਦੀ।
ਤਾਂ ਦੋਏ ਮਸ਼ੀਨਾਂ ਲਾਤੀਆਂ ਜੀ ਆਪਣੇ। ਉਹ ਚੱਲਦੀ ਇੱਕ ਇੱਧਰ। ਟਰਾਲੀ ਦਾ ਪਰੇ ਟੈਂਕ ਕਪਾਇਆ, ਉਹ ਭਰ ਰਹੇ ਨੇ ਟਰੱਕ। ਤਿੰਨ ਟਰੱਕ ਖੜੇ ਨੇ। ਅੱਜ ਇਹਦੇ ਪੱਲੀ ਲੱਗੀ ਵੇ ਇੱਧਰ, ਇਹ ਪਹੀ ਲਵੇ ਚ ਭਰ ਰਹੇ ਆ। ਇਹ ਚ ਮਤਲਬ ਦੋ ਕੁ ਟੈਂਕ ਪੈਣਗੇ ਬਸ, ਇਹ ਫੁੱਲ ਹੋ ਜਾਊਗਾ। ਤੇ ਪਹਿਲਾਂ ਇੱਕ ਮਸ਼ੀਨ ਸੀਗੀ, ਹੁਣ ਦੋਏ ਲਾਤੀਆਂ, ਫੇਰ ਤਾਂ ਕੰਮ ਨਿਬੜੂਗਾ ਛੇਤੀ। ਤੇ ਕੰਡਾ ਕਰਕੇ ਦੇਖਾਂਗੇ ਉਹ ਚ ਕਿੰਨੀ ਪੈ ਗਈ ਟਰੱਕਾਂ 'ਚ। ਇਹ ਉੱਥੇ ਜਾਣੀ ਆ ਇਹ Karnal, ਇਹ ਬੀ ਬਣਨਾ ਇਹਦਾ ਉੱਥੇ ਜਾ ਕੇ। ਇਹ ਤਾਂ ਟਰੱਕਾਂ 'ਚ ਲੈ ਕੇ ਜਾ ਰਹੇ ਨੇ। ਆ ਦੇਖੋ, ਆ ਦੋਏ ਡਰਾਈਵਰਾਂ ਨੇ ਮਸ਼ੀਨਾਂ ਭਜਾ ਲਈ ਸੀਗੀਆਂ, ਇਹਨੇ ਵੱਟ ਕਰਕੇ ਹੌਲੀ ਕਰ ਲਈ। ਉੱਥੇ ਫਿਰ ਖੜਨਾ ਪੈਣਾ ਸੀ ਇੱਕ ਨੂੰ ਉਹ ਟਰੱਕ 'ਚ ਜੀਰੀ ਪਾਉਣ ਨੂੰ। ਇਹਨੇ ਵੱਟ ਕਰਕੇ ਹੌਲੀ ਕਰ ਲਈ, ਨਹੀਂ ਭਜਾਈ ਜਾਂਦੇ ਤੇ ਇਹ ਦੋਏ। ਇਹ ਗਿਰੀ ਵੀ ਵੱਧ ਕਰਕੇ ਟਾਈਮ ਲੱਗ ਰਿਹਾ, ਚੱਕਣੀ ਜਮੇ ਥੱਲੋਂ ਪੈਂਦੀ ਆ। ਓਏ ਨਿਕਲਦੀ ਜੀਰੀ?
ਬਾਬਾ ਤਾਂ ਕਹਿੰਦਾ ਕੁਛ ਨਿਕਲਦਾ ਹੀ ਨਹੀਂ ਹੈ ਜੀਰੀ, ਇੰਨੀ ਤਗੜੀ ਜੀਰੀ ਹੋ ਗਈ, ਜੇ ਨਾ ਨਿਕਲੇ ਹੁਣ ਮੈਂ ਕੀ ਕਰਾਂ?
ਕੀ ਆ, ਵੀ ਨਿਕਲ ਨਹੀਂ ਰਹੀ ਇੰਨੀ ਕੁਛ?
ਆਹ ਦੇਖ, ਆਹ ਪਏ ਨੇ ਜੀਰੀਆਂ ਦਾ ਭੈਣ ਚੋਦ, ਆਹ ਦੇਖ। ਆਹ ਪਈਆਂ ਨੇ ਜੀਰੀਆਂ, ਨਿਕਲੂਗੀ, ਦੇਖ ਤਾਂ ਸਹੀ। ਉਹ ਜਿਹੜੇ ਸਿੱਟੇ ਨੇ ਨਾ, ਸਾਰੇ ਰਹਿ ਜਾਣਗੇ ਉੱਪਰ ਥੱਲੇ।
ਫਿਰ ਚੱਕਦੀ ਕਿਉਂ ਨਹੀਂ ਮਸ਼ੀਨ?
ਮਸ਼ੀਨ ਨੂੰ ਚੱਕਦੀ ਨਹੀਂ, ਕੀ ਪਤਾ ਹੁਣ ਕਿੰਨਾ ਥੱਲੇ ਲਾ, ਮਸ਼ੀਨ ਤਾਂ ਹੁਣ ਥੱਲੇ ਲਾ ਰਹੀ ਹੈ, ਹੁਣ ਇਸ ਤੋਂ ਥੱਲੇ ਕੀ ਚਲੇ।
ਅੱਛਾ, ਜਿਹੜੀ ਆਹ ਖਿੰਡ ਗਈ ਆ।
ਸਾਰੀ ਖਿੱਲਰ ਗਈ, ਲਾਈਨ ਹੀ ਪਈ ਹੈ ਸਿਰੇ ਤੱਕ, ਮਾਂ ਥੋੜੀ ਜਿਹੀ ਜੀਰੀ ਹੈ। ਜੀਰੀ ਗਿਰਨ ਕਰਕੇ ਥੱਲੇ ਰਹਿ ਰਹੀ ਆ।
ਉਹਲੇ ਬੈਲਟ 'ਚ ਘੁੰਮੀ ਜਾਂਦੀ ਆ, ਲਿਪਟੀ ਜਾਂਦੀ ਆ।
ਉਹ ਨਹੀਂ, ਤੇਲਾ ਲੱਗ ਗਿਆ ਨਾ ਥੱਲੇ ਵੀਰੇ, ਜੀਰੀ ਗਿਰੀ, ਜੀਰੀ ਖੜੀ ਹੋ।
ਫਿਰ ਤੇਲੇ ਦੀ ਆਪਾਂ ਸਪਰੇਅ ਕਰੀ ਨਹੀਂ ਹੈਗੀ।
ਤੇਲੇ ਵਾਲੀ ਸਪਰੇਅ ਕਾਹਨੂੰ ਕਰੀ ਹੈ? ਕਰੀ ਆ ਗਈ, ਇੱਥੇ ਹੀ ਕਰਤਾ ਪਹਿਲੇ।
ਹੁਣ ਨਹੀਂ ਕਰੀ ਫਿਰ ਉਹ।
ਸਪਰੇਅ ਕਰਨਾ ਸੀ ਇਹਨੂੰ ਵੀਰੇ, ਸਪਰੇਅ ਕਰਨੀ ਮਾਂ ਚੋਦ ਦੀ। ਇੰਨੀ ਤਗੜੀ ਜੀਰੀ ਨੂੰ ਭੈਣ ਚੋਦ ਥੱਲੇ ਲੱਗ। ਤੇ ਤਾਂ ਇਹ ਹਾਲ ਹੋ ਰਿਹਾ, ਇਹ ਸਾਰਾ ਛਿੱਟਾ ਨਾ, ਇਹ ਸਾਰਾ ਤੇਰਾ ਇਹ ਥੱਲੇ ਰਹਿ ਗਈ।
ਜਿਹੜਾ ਹੈ।
ਤੂੰ ਚੱਕ ਲੇਗਾ।
ਅੱਛਾ, ਜੇ ਖੜੀ ਹੁੰਦੀ ਫੇਰ?
ਫਿਰ ਆ ਇੰਨੀ ਕੁ ਵੱਢਦੀ ਭੈਣ ਚੋਦ, ਪੂਰਾ ਨਹੀਂ ਨੁਕਸਾਨ ਹੁੰਦੀ। ਆ ਛਿੱਟਾ ਛਿੱਟਾ ਵੱਢਦੀ।
ਫੇਰ ਨਿਕਲਦੀ।
ਆ ਥੱਲੇ ਨਹੀਂ ਗਿਰਦੀ, ਆ ਫੇਰ ਦੇਖਦੀ ਜੀਰੀ ਭੈਣ 8 ਕੁਇੰਟਲ ਦੀ ਨਿਕਲਦੀ ਇਹ।
8 ਦੀ ਨਿਕਲਦੀ?
8 ਕੁਇੰਟਲ ਦੀ ਵੀ। ਆ ਦੇਖ, ਆ ਜਿਹੜੇ ਛਿੱਟੇ ਨੇ, ਇਹ ਸਭ ਇੱਥੇ ਥੱਲੇ ਹੀ ਰਹਿ ਜਾਣੇ ਨੇ।
ਚੱਲ ਕੋਈ ਨਾ। ਤਾਂ ਵੱਢਦੇ ਨੂੰ ਹੋ ਗਈ ਸ਼ਾਮ ਹੀ, 6 ਵੱਜ ਗਏ, ਦੋ ਮਸ਼ੀਨਾਂ ਵੱਢ ਰਹੀਆਂ ਸੀਗੀਆਂ। ਇਹਦਾ ਟਾਂਕਾ ਟੁੱਟ ਗਿਆ ਸੀਗਾ SMS ਦਾ, ਇਹ SMS ਤਾਰ ਤੋਂ ਥੱਲੇ ਆਹ ਟਾਂਕਾ ਹੀ ਟੁੱਟ ਗਿਆ ਸੀ, ਹਿੱਲੀ ਗਿਆ ਆਹ।
ਉਹ ਇੱਕ ਗੱਡੀ ਟਰੱਕ ਭਰ ਕੇ ਸੈਲਰ 'ਚ ਖੜਾ, ਇਹ ਵੀ ਭਰਨ ਵਾਲਾ। ਉਹ ਖਾਲੀ ਉਹ ਖੜਾ ਇੱਕ, ਬਾਹੀ ਭਰ ਜਾਣਾ ਇੱਕ, ਦੂਆ ਕੱਲ੍ਹ ਨੂੰ ਭਰਾਂਗੇ ਟਰੱਕ। ਤਿੰਨ ਟਰੱਕ ਦਿੱਤੇ। ਆ ਲਓ ਜੀ, ਆ ਗਏ ਤੇ ਆਪਾਂ ਕੰਡਾ ਕਰਨ। ਇਹ 'ਚ ਦੇਖਦੇ ਆ ਕਿੰਨਾ ਹੁੰਦਾ ਵਜਨ। ਹੈਂ? ਹੈਂ, ਉੱਥੋਂ ਕੱਲਾ ਹੀ ਵੱਢ ਲਿਆ ਉੱਥੋਂ।
ਖਲਾਰੇ ਪਾ ਦਿੰਦਾ 15-20 ਟਨ।
ਹੈਂ, ਟੋਚਨ ਕਾਹਨੂੰ ਪਾਇਆ ਸੀ ਦੱਬਦਾ ਕਿਤੇ?
ਮੈਂ ਤਾਂ ਮਨਾ ਕੀਤਾ ਸੀ ਤੁਹਾਨੂੰ। 199 50। ਬਾਊ ਨਾ, ਬਾਊ ਨੇ ਪਿਛਲੇ ਭੇਜਿਆ, ਮੈਂ ਉਹ ਕਹਿੰਦਾ 19 ਟਨ ਗੇਰ ਕੇ ਲਿਆਈ। ਮੈਂ ਕਿਹਾ ਕੋਈ ਨਹੀਂ, ਮੇਰੇ ਨਾਲ ਲੜ ਪਿਆ। ਮੈਂ ਕਿਹਾ ਮੈਂ 10 ਟਨ ਹੀ ਲਿਆਣਾ ਗੇਰ ਕੇ। ਮੈਨੂੰ ਜਾਂਦੇ ਉੱਥੇ ਪਤਾ ਕੀ ਕਹਿੰਦਾ? ਵਾਹ ਪੁੱਤਰਾ, 10 ਹੀ ਲਿਆਇਆ ਤੂੰ। ਮੈਂ ਕਿਹਾ 10 ਹੀ। ਹੈਂ? 124। ਪਰ ਟਾਇਰ ਦੇਖੇ, ਬੜਾ ਉੱਪਰ ਹੈ, ਕਦੇ ਨੀਚੇ ਉਤਰ ਜਾਓ ਟਾਇਰ।
ਟਾਇਰ ਦੇਖ ਕੇ ਆ ਉਧਰ।
ਲਾਈਟ ਬਾਲ ਕੇ ਟਾਇਰ ਦੇਖ ਕੇ, ਕੰਡੇ ਦੇ ਉੱਤੇ ਹੀ ਯਾਰ। ਜੋ ਆਧਾ ਬੰਬੂ ਹੋਰ ਪੜ ਜਾਂਦਾ ਨਾ।
ਹੈਂ?
ਫਿਰ
ਉਹ ਖੜੀ ਗੱਡੀ ਆਪਣੀ, ਤਾਂ ਚੱਲਦੇ ਆਂ ਘਰੇ। ਤਾਂ ਅੱਜ ਦਾ ਵਲੌਗ ਉਰੀ ਐਂਡ ਹੁੰਦਾ। ਤਾਂ ਕਿਵੇਂ ਲੱਗਦੀ ਹੈ ਵੀਡੀਓ, ਕਮੈਂਟ ਕਰਕੇ ਦੱਸਿਆ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਕਰਿਆ ਕਰੋ।